ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਕੋਈ ਸ਼ੰਭੂ ਬੈਰੀਅਰ ਦੀਆਂ ਨਹੀਂ, ਬਲਕਿ ਇਹ ਤਸਵੀਰਾਂ ਨੇ ਰਤਨਹੇੜੀ ਰੋਡ ਫਾਟਕਾਂ ਦੀਆਂ, ਜਿੱਥੇ ਅੱਜ ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ। ਕਿਸੇ ਦੀ ਗਲਤੀ ਸੀ ਤੇ ਕਈ ਜਾਣਬੁੱਝ ਕੇ ਲਾਈਨਾਂ ਦੇ ਵਿੱਚ ਫਸ ਰਹੇ ਸੀ। ਇਹ ਤੁਸੀਂ ਦੇਖ ਰਹੇ ਹੋ ਕਿ ਲਲਹੇੜੀ ਰੋਡ ਤੇ ਜੋ ਲਲਹੇੜੀ ਰੋਡ ਬਣ ਰਿਹਾ ਹੈ, ਉਸ ਕਾਰਨ ਲਲਹੇੜੀ ਰੋਡ ਦਾ ਪੁਲ ਦੋਨੋਂ ਪਾਸਿਓਂ ਬੰਦ ਕਰ ਦਿੱਤਾ ਗਿਆ ਹੈ, ਜਿਸ ਕਾਰਨ ਲਲਹੇੜੀ ਰੋਡ ਤੋਂ ਆਵਾਜਾਈ ਜਿਹੜੀ ਹੈ ਉਹ ਸਾਰੀ ਹੀ ਰਤਨਹੇੜੀ ਰੋਡ ਵੱਲ ਕਨਵਰਟ ਕਰ ਦਿੱਤੀ ਗਈ ਹੈ। ਜਿੱਥੇ ਲੰਬੀਆਂ ਲੰਬੀਆਂ ਕਤਾਰਾਂ ਲੋਕਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ, ਉੱਥੇ ਹੀ ਤੁਸੀਂ ਦੇਖ ਰਹੇ ਹੋ ਕਿ ਲਲਹੇੜੀ ਰੋਡ ਦੇ ਉੱਪਰ ਦੁਕਾਨਦਾਰ ਪਤੰਗ ਉਡਾਉਂਦੇ ਦਿਖਾਈ ਦੇ ਰਹੇ ਨੇ। ਬਿਲਕੁਲ ਖਾਲੀ ਏਰੀਆ ਹੋਇਆ ਪਿਆ ਹੈ ਤੇ ਇੱਟਾਂ ਲੱਗ ਰਹੀਆਂ ਨੇ। ਤੇ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਰਤਨਹੇੜੀ ਫਾਟਕਾਂ ਦੇ ਉੱਪਰ ਲੰਬੀਆਂ ਲੰਬੀਆਂ ਕਤਾਰਾਂ ਲੱਗ ਚੁੱਕੀਆਂ ਨੇ। ਜਦੋਂ ਇਸ ਸੰਬੰਧ ਦੇ ਵਿੱਚ ਐਸਐਸਪੀ ਖੰਨਾ ਨੂੰ ਵੀਡੀਓ ਪਾਈ ਗਈ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਹੈ ਹਰਕਤ 'ਚ ਆਇਆ ਤੇ ਉੱਥੇ ਮੌਕੇ ਤੇ ਪੁਲਿਸ ਪਹੁੰਚੀ ਅਤੇ ਉਹਨਾਂ ਨੇ ਇਸ ਜਾਮ ਨੂੰ ਬੜੀ ਹੀ ਮੁਸਤੈਦੀ ਦੇ ਨਾਲ ਖੁਲਵਾਇਆ। ਬਣਾ ਬੰਦਾ ਪੱਤਰਕਾਰ ਆ ਮੈਂ, ਪਿੱਛੇ ਜਗ੍ਹਾ ਪਰ ਖਾਲੀ ਪਈ ਹੈ। ਇਹ ਕਿਹਦੀ ਗਲਤੀ ਹੈ? ਇਹ ਸਾਰੀ ਟਰੈਫਿਕ ਜਾਮ ਕੀਤੀ ਹੋਈ ਹੈ।
ਉਧਰ ਟ੍ਰੈਫਿਕ ਡਬਲ ਆ ਰਹੀ ਹੈ।
ਕਿਹੜੀ ਟਰੈਫਿਕ ਜਾਮ ਆ ਰਹੀ ਹੈ? ਉੱਥੋਂ ਤਾਂ ਆਣੀ ਹੋਇਆ ਫਿਰ ਤੁਹਾਡੇ ਕਰਕੇ ਲੱਗ ਰਿਹਾ। ਤੁਸੀਂ ਪਿੱਛੇ ਕਰੋ ਇਹਨੂੰ ਕਰਕੇ ਨਾਲ ਪਿੱਛੇ ਕਰਕੇ ਕਰੋ, ਚਲੋ ਕਰੋ ਪਿੱਛੇ ਕਰਾ। ਹੈਲੋ, ਤੁਸੀਂ ਦੇਖੋ ਹਾਲ ਲੋਕਾਂ ਦਾ ਕੀ ਹੈ। ਔਰ ਟੈਂਪੂ ਵਾਲਾ ਸਾਰੀ ਟਰੈਫਿਕ ਜਾਮ ਕੀਤੀ ਹੈ। ਔਰ ਤੁਸੀਂ ਦੇਖੋ ਬੱਚੇ ਜਿਹੜੇ ਨੇ ਉਰੇ ਵਿਚਾਰੇ ਸਾਰੇ ਫਸੇ ਪਏ ਨੇ। ਤੁਸੀਂ ਹਾਲਾਤ ਦੇਖੋ ਕਿਹੜੇ ਨੇ। ਕਰੋ ਪਿੱਛੇ ਕਰੋ ਥੋੜਾ ਜਿਹਾ। ਇੱਕ ਮਿੰਟ ਖੜ ਜਾਓ, ਖੜੋ ਇੱਕ ਮਿੰਟ ਯਾਰ। ਉਹ ਕਰ ਭਾਈ, ਚਲੋ ਚਲੋ ਚਲੋ।
ਮੈਡਮ, ਅੱਗੇ ਕਰੋ ਯਾਰ, ਸਾਈਡ ਤੇ ਕਰੋ।
ਮੈਡਮ, ਕਰਿਓ, ਅੱਗੇ ਕਰਿਓ ਥੋੜਾ ਜਿਹਾ। ਉੱਥੋਂ ਰੋਕ ਲਓ, ਰੋਕ ਲਓ। ਚਲੋ ਜੀ, ਚਲੋ। ਬਾਵੇ ਬਾਵੇ ਆ ਰੋਕ ਕਰੋ। ਹੈਲੋ, ਖੜ ਜਾ ਭਾਈ, ਨੂੰ ਰੋਕ ਲਓ। ਚਲੋ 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 ਬਾਵੇ, ਤੋਰ ਗੱਡੀ, ਗੱਡੀ ਤੋਰ ਦੋ ਅੱਗੇ ਥੋੜਾ ਜਿਹਾ।